ਗੰਦਾ ਸਿਸਟਮ, ਗੰਦਾ ਸਿਸਟਮ, ਗੰਦਾ ਸਿਸਟਮ, ਪੁਲਿਸ ਦਾ ਗੰਦਾ ਸਿਸਟਮ, ਸਰਕਾਰ ਦਾ ਗੰਦਾ ਸਿਸਟਮ, ਪੰਜਾਬ ਸਰਕਾਰ ਗੰਦਾ ਸਿਸਟਮ।
ਪੰਜਾਬ ਪੁਲਿਸ ਮੁਰਦਾਬਾਦ! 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 ਪੰਜਾਬ ਪੁਲਿਸ ਮੁਰਦਾਬਾਦ!
ਮੁਰਦਾਬਾਦ! ਉਹ ਸਾਰਾ ਜ਼ੋਰ ਲਾ ਕੇ ਬੋਲਣਾ ਚੰਗਾ। ਪੰਜਾਬ ਪੁਲਿਸ ਮੁਰਦਾਬਾਦ! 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 ਪੰਜਾਬ ਪੁਲਿਸ ਮੁਰਦਾਬਾਦ!
ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਗੰਦਾ ਸਿਸਟਮ ਮੁਰਦਾਬਾਦ! ਗੰਦਾ ਸਿਸਟਮ ਮੁਰਦਾਬਾਦ! ਗੰਦਾ ਸਿਸਟਮ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਇੱਥੋਂ ਦਾ ਐਸਐਸਓ ਮੁਰਦਾਬਾਦ! ਇੱਥੋਂ ਦਾ ਐਸਐਸਓ ਮੁਰਦਾਬਾਦ! ਇੱਥੋਂ ਦਾ ਐਸਐਸਓ।
ਭਾਈ, ਨਾਂ ਕੀ ਹੈ ਹੁਣ?
ਮੇਰਾ ਨਾਮ ਕੁਲਵਿੰਦਰ ਸਿੰਘ ਜੀ।
ਹਾਂ, ਕੀ ਹੋਇਆ ਕੀ ਜੀ, ਜਿਹੜਾ ਥਾਣੇ ਆ ਕੇ ਤੁਸੀਂ ਘੇਰਾ ਪਾਇਆ, ਕੀ ਹੈ ਮਾਮਲਾ?
2 ਤਰੀਕ ਨੂੰ ਬਾਈ ਜੀ ਐਕਸੀਡੈਂਟ ਹੋਇਆ ਰਥੜੀਆਂ ਵਾਲੇ ਪੁਲ ਕੋਲੇ, ਜਿਹੜਾ ਬਾਈਪਾਸ ਜਾਂਦਾ ਉੱਥੇ। ਦੋ ਬੱਚੇ ਸੀਗੇ, ਨਾਲ ਉਹਨੇ ਇੱਕ ਲੇਡੀ ਸੀਗੀ, ਉਹਨਾਂ ਵਿੱਚ ਕਾਰ ਵੱਜੀ ਮੋਟਰਸਾਈਕਲ ਦੀ ਜਾ ਕੇ। ਦੋ ਤਾਂ ਜ਼ਿਆਦਾ ਇੰਜਰਡ ਹੋ ਗਏ, ਜਿਹੜੀ ਲੇਡੀ ਸੀ ਉਹਦੀ ਲੱਤਾਂ ਟੁੱਟੀਆਂ ਸੀਗੀਆਂ। ਇਹਨੇ ਪੁਲਿਸ ਵਾਲਾ ਉਧਰੋਂ ਜਿਹੜੇ ਆਏ ਆ, ਉਹਨਾਂ ਦੇ ਹੈਗੇ ਸੜਕ ਸੁਰੱਖਿਆ ਫੋਰਸ ਵਾਲੇ, ਉਹਨਾਂ ਨੇ ਜਾ ਕੇ ਦਾਖਲ ਕਰਾਇਆ ਇਹਨਾਂ ਨੂੰ। ਉਸ ਤੋਂ ਬਾਅਦ ਅਸੀਂ ਇਹਨਾਂ ਕੋਲ, ਪੁਲਿਸ ਵਾਲੇ ਕੋਲੇ ਆ ਕੇ ਫਰਿਆਦ ਕਰਦੇ ਰਹੇ ਬੰਦੇ ਟਰੇਸ ਕਰੋ, ਇਹਨਾਂ ਨੇ ਕੋਈ ਟਰੇਸ ਨਹੀਂ ਕੀਤੇ। ਕੱਲ ਕੀ ਹੋਇਆ? ਕੱਲ ਬੱਚੇ ਦੀ ਇੱਕ ਦੀ ਡੈਥ ਹੋ ਗਈ, ਦੂਜਾ ਸੀਰੀਅਸ ਪਿਆ ਜੀ। ਤੇ ਅਸੀਂ ਉੱਥੇ ਮਿੰਨਤਾਂ ਕਰਕੇ ਥੱਕ ਗਏ ਹਸਪਤਾਲ ਦੇ ਵਿੱਚ, ਟਰੋਮਾ ਸੈਂਟਰ ਸਾਡੇ ਉੱਤੇ ਬਠਿੰਡੇ। ਪਹਿਲਾਂ ਮਸਾਂ ਗਏ ਇਹ, ਫਿਰ ਇੱਥੇ ਆ ਗਏ, ਫਿਰ FIR ਨਹੀਂ ਕੱਟਦੇ ਸੀਗੇ, ਉਹ ਮਸਾਂ ਇਹਨਾਂ ਤੋਂ ਕਟਾਈ। ਅਖੀਰ ਨੂੰ ਜਿਹੜਾ ਇੱਥੇ ਵਾਘ ਚੰਦ ਐਸਆਈ ਆ, ਉਹ ਕਹਿੰਦਾ ਗੱਡੀ ਵੇਚ ਕੇ ਅਸੀਂ ਤੁਹਾਨੂੰ ਪੈਸੇ ਦੇ ਦਿੰਦੇ ਆ ਤੇ ਤੁਸੀਂ ਨਿਬੇੜਾ ਕਰ ਲਓ। ਅਸੀਂ ਕਿਹਾ ਤੂੰ ਇਹ ਗੱਡੀ ਕਿਵੇਂ ਵੇਚ ਸਕਦਾ? ਫਿਰ ਅਸੀਂ ਮੈਡਮ ਨੂੰ ਮਿਲੇ ਜਿਹੜੀ ਐਸਐਚਓ ਕਰਮਜੀਤ ਕੌਰ ਤੇ। ਅਸੀਂ ਕਿਹਾ ਤੁਹਾਡਾ ਐਸਆਈ ਐਂ ਬੋਲਦਾ ਵੀ ਕਿਉਂ ਗੱਡੀ ਵੇਚ ਕੇ ਅਸੀਂ ਪੈਸੇ ਦੇ ਦਿੰਦੇ ਆ, ਵੀ ਤੁਹਾਡੇ ਕੋਲ ਕੀ ਤਾਂ ਉਹਦੀ ਗੱਡੀ ਵੇਚ ਕੇ ਪੈਸੇ ਦੇਵੋਗੇ? ਕਹਿੰਦੀ ਉਹ ਤਾਂ ਮੈਂ ਆਖਿਆ। ਅਸੀਂ ਆਖਿਆ ਜੀ ਜੇ ਤਾਂ ਮੈਂ ਤੁਹਾਨੂੰ ਮੁਆਵਜ਼ਾ ਵੀ ਦਵਾ ਨਹੀਂ, ਅਸੀਂ ਕਿ ਜੇ ਤੁਸੀਂ ਮੁਆਵਜ਼ਾ ਦਵਾਓਗੇ ਜਾਂ ਗੱਡੀ ਦਾ ਕਰਦੇ ਹੋ, ਤੁਹਾਡੇ ਟੱਚ 'ਚ ਉਹ ਬੰਦੇ ਹੈਗੇ ਆ, ਤੈਨੂੰ ਪਕੜਦੇ ਕਿਉਂ ਨਹੀਂ? ਕਹਿੰਦੀ ਕੱਲ ਤੱਕ ਮੈਂ ਕਰੂੰਗੀ ਕਾਰਵਾਈ। ਤੇ FIR ਕੱਲ ਕੱਟੀ ਗਈ। ਅੱਜ ਉਹ ਤੜਕੇ ਸੁਬਾਹ ਮੈਂ ਐਸਐਚਓ ਨਾਲ ਗੱਲ ਕੀਤੀ ਕਰਮਜੀਤ ਕੌਰ ਨਾਲ, ਮੈਂ ਕਿਹਾ ਜੀ ਦੱਸੋ ਕੀ ਕਰ ਰਹੇ ਹੋ? ਤੇ ਨਹੀਂ, ਅਸੀਂ ਪੋਸਟਮਾਰਟਮ ਨਹੀਂ ਕਰਾਵਾਂਗੇ ਓਨਾ ਚਿਰ, ਨਾ ਸੰਸਕਾਰ ਕਰਾਂਗੇ ਜਿੰਨਾ ਚਿਰ ਬੰਦੇ ਟਰੇਸ ਨਹੀਂ ਹੁੰਦੇ।
ਕਹਿੰਦੀ ਜੇ ਵਿਸ਼ਵਾਸ ਹੈਗਾ ਠੀਕ ਆ, ਤੇ ਨਹੀਂ ਨਹੀਂ ਕਰਾਉਂਦੇ ਨਾ ਕਰਾਓ, ਜੋ ਮਰਜ਼ੀ ਕਰਨ ਕੁਛ ਕਰਨਾ ਤੇ ਮੈਂ ਕਰ ਲਓ, ਮੈਨੂੰ ਫੋਨ ਨਾ ਕਰਿਓ। ਬਹੁਤ ਜ਼ਿਆਦਾ ਹੰਕਾਰ ਚ ਆ ਉਹ, ਉਹਨੇ ਪੈਸੇ ਲਏ ਵੇ ਆ।
ਤੁਸੀਂ ਜਿਹੜਾ ਇਹ ਧਰਨਾ ਲਾਇਆ, ਉਹਦਾ ਮੇਨ ਤੁਹਾਡੀ ਡਿਮਾਂਡ ਕੀ ਹੈ?
ਡਿਮਾਂਡ ਜੀ ਸਾਡੀ ਇਹ ਜੀ ਇਨਸਾਫ ਮਿਲੇ ਤੇ ਜਿਹੜੇ ਬੰਦੇ ਉਹ ਟਰੇਸ ਕਰਕੇ ਉਹ ਚੱਕੇ ਜਾਣ।
ਇਨਸਾਫ ਦੀ।
ਠੀਕ ਹੈ।
ਹਜੇ ਤੱਕ ਕੋਈ ਟਰੇਸ ਨਹੀਂ ਕਰ ਰਹੇ।
ਠੀਕ ਹੈ, ਤੁਸੀਂ ਇਹਦੇ ਬਾਰੇ ਕੋਈ ਹੋਰ ਵੱਡੇ ਅਫਸਰ ਨੂੰ ਮਿਲੇ ਸੀ ਕਿ ਹਾਈ ਤੇ ਐਸ ਨੂੰ ਵੀ ਮਿਲੇ ਹੋ?
ਹਜੇ ਇੱਥੇ ਮਿਲੇ ਜੀ।
ਠੀਕ ਹੈ, ਹੁਣ ਜਿਹੜਾ ਧਰਨਾ ਲਾਇਆ, ਇਹ ਕਿੰਨੇ ਟਾਈਮ ਲਈ ਧਰਨਾ ਹੈ?
ਇਹ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਉਹਨਾਂ ਚਿਰ ਬੈਠੇ।
ਧੰਨਵਾਦ।